ਜੀ। ਜੇ ਅੱਜ ਕੱਲ੍ਹ ਆਪਾਂ ਇਮਾਨਦਾਰੀ ਦੀ ਗੱਲ ਕਰੀਏ, ਇਮਾਨਦਾਰੀ ਤਾਂ ਕਿਸੇ ਰਿਸ਼ਤੇ ਵਿੱਚ ਵੀ ਨਹੀਂ ਹੈਗੀ। ਇਹ ਗੱਲ ਮੈਂ ਸਮਝੀ ਆ ਹੁਣ। ਇਮਾਨਦਾਰੀ ਕਿਸੇ ਰਿਸ਼ਤੇ ਵਿੱਚ ਵੀ ਨਹੀਂ ਆ। ਜਿੱਦਾਂ ਕਿ ਇੱਕ ਇਨਸਾਨ ਆਪਾਂ, ਚਾਹੇ ਕੁੜੀਆਂ ਚਾਹੇ ਮੁੰਡੇ ਆ, ਜਿੱਦਾਂ ਵੀ ਆ ਹਨਾ, ਉਹ ਕੀ ਚਾਹੁੰਦੇ ਆ ਰਿਸ਼ਤੇ ਦੇ ਵਿੱਚ? ਇੱਕ ਮਤਲਬ ਕਿਸੇ ਦਾ ਸਾਥ ਭਾਲਦੇ ਆ, ਕਿਸੇ ਦਾ ਸਾਥ ਹੋਵੇ ਹਨਾ, ਪਿਆਰ ਦੀ ਲਾਲਸਾ ਕਿ ਹਾਂ ਵੀ ਸਾਨੂੰ ਕਿਸੇ ਤੋਂ ਪਿਆਰ ਮਿਲੇ, ਉਹ ਸਾਡੀ ਟੇਕ ਕੇਅਰ ਕਰੇ, ਦੇਖਭਾਲ ਕਰੇ, ਅਸੀਂ ਉਹਦੀ ਕਰੀਏ, ਇੱਕ ਦੂਜੇ ਨਾਲ ਗੱਲਾਂ ਸ਼ੇਅਰ ਕਰੀਏ ਹਨਾ, ਆਪਣਾ ਦੁੱਖ ਸੁੱਖ ਸੁਣਾਈਏ ਇੱਕ ਦੂਜੇ ਨੂੰ। ਇੱਦਾਂ ਹੀ ਹੁੰਦੀ ਆ ਨਾ। ਤੇ ਉਹ ਬੰਦਾ ਹਰ ਇੱਕ ਦਾ ਸਾਥ ਭਾਲਦਾ ਆ, ਠੀਕ ਆ, ਚਾਹੇ ਕੁੜੀ ਮੁੰਡੇ ਦਾ ਤਾਂ ਚਾਹੇ ਮੁੰਡਾ ਕੁੜੀ ਦਾ, ਸਾਥ ਇੱਕ ਦੂਜੇ ਦਾ ਸਾਥ ਭਾਲਣਾ, ਠੀਕ ਆ। ਬਟ ਇਮਾਨਦਾਰੀ ਤਾਂ ਹੈ ਹੀ ਨਹੀਂ ਰਿਸ਼ਤੇ 'ਚ। ਹੁਣ ਜਿਹੜਾ ਬੰਦਾ ਸਿਰਫ ਆਪਣੇ ਆਪ ਨੂੰ ਇਨਸਾਨ ਮੰਨੂਗਾ, ਉਹ ਦੂਜਿਆਂ ਨੂੰ ਇਨਸਾਨ ਹੀ ਨਹੀਂ ਮੰਨ ਰਿਹਾ, ਉਹ ਕਿੱਥੋਂ ਰਿਸ਼ਤਾ ਨਿਭਾ ਲੂਗਾ? ਉਹ ਕਿੱਥੋਂ ਦੇਖਭਾਲ ਕਰ ਲੂਗਾ? ਉਹ ਕਿੱਦਾਂ ਕਿੱਦਾਂ ਉਸ ਰਿਸ਼ਤੇ ਨੂੰ ਅੱਗੇ ਤੱਕ ਲੈ ਜਾਏਗਾ? ਸੋਚ ਕੇ ਮਾੜਾ ਜਿਹਾ ਇਸ ਚੀਜ਼ ਨੂੰ, ਹਨਾ। ਹੁਣ ਇਹ ਜਿਹੜੀ ਕੰਟਰੋਲ ਪਾਵਰ ਕਰਨੀ ਵੀ ਮੈਂ ਜੋ ਮਰਜ਼ੀ ਕਰਾਂ, ਅਗਲੇ ਨੂੰ ਕੰਟਰੋਲ ਰੱਖਣਾ ਵੀ ਮੈਂ, ਇਹਦੇ ਵਿੱਚ ਕੋਈ ਵੀ ਰਿਸ਼ਤਾ ਹੋ ਸਕਦਾ ਆ। ਇਹਦੇ 'ਚ ਤੁਹਾਡਾ ਬੁਆਏਫ੍ਰੈਂਡ ਵੀ ਹੋ ਸਕਦਾ, ਤੁਹਾਡੀ ਗਰਲਫ੍ਰੈਂਡ ਵੀ ਹੋ ਸਕਦੀ ਹੈ, ਤੁਹਾਡਾ ਭੈਣ ਭਰਾ, ਤੁਹਾਡੇ ਮਾਂ ਪਿਓ, ਤੁਹਾਡਾ ਕੋਈ ਵੀ ਰਿਸ਼ਤਾ, ਕੋਈ ਵੀ ਹੋ ਸਕਦਾ, ਠੀਕ ਆ। ਜਿਹਨੂੰ ਕੰਟਰੋਲ ਕਰਨ ਦੀ ਆਦਤ ਪਈ ਹੋਈ ਆ, ਉਹਨੇ ਦੂਜਿਆਂ ਨੂੰ ਇਨਸਾਨ ਨਹੀਂ ਸਮਝਣਾ। ਉਹਨੇ ਕਹਿਣਾ ਵੀ ਮੈਂ ਹੀ ਇੱਕ ਇਨਸਾਨ ਆ, ਮੈਂ ਮੈਂ ਹੀ ਇਹ ਚੀਜ਼ ਕਰ ਸਕਦਾ ਆ, ਅਗਲਾ ਮੇਰੇ ਤੇ ਨਹੀਂ ਕਰ ਸਕਦਾ, ਠੀਕ ਆ। ਤੇ ਰਿਸ਼ਤੇ ਦਾ ਰਿਸ਼ਤੇ ਜਿਹੜੇ ਆਪਾਂ ਬਣਾਉਂਦੇ ਆ, ਉਹਦੇ 'ਚ ਆਪਾਂ ਬਣਾ ਤਾਂ ਲੈਂਦੇ, ਪਰ ਉਹ 'ਚ ਇਮਾਨਦਾਰੀ ਤਾਂ ਹੈ ਹੀ ਨਹੀਂ ਆ। ਪਰ ਜੇ ਕੋਈ ਇਮਾਨਦਾਰੀ ਉਹਦੇ 'ਚ ਦਿਖਾਊਗਾ ਹੀ ਨਹੀਂ ਰਿਸ਼ਤੇ 'ਚ, ਉਹ ਰਿਸ਼ਤਾ ਕਿਸ ਬਰਾਬਰ ਹੋ ਗਿਆ ਫਿਰ? ਉਹ ਰਿਸ਼ਤਾ ਕਾਹਦਾ ਰਿਹਾ ਫਿਰ? ਉਹ ਰਿਸ਼ਤਾ ਨਹੀਂ ਰਿਹਾ ਫਿਰ। ਜਿੱਦਾਂ ਇਹ ਤੁਹਾਨੂੰ ਕਾਬੂ ਰੱਖਣਾ ਚਾਹੁੰਦੇ ਆ, ਤੇ ਜੇ ਤੁਸੀਂ ਆਪਣੀਆਂ ਆਦਤਾਂ ਨੂੰ ਨਹੀਂ ਬਦਲਦੇ ਨਾ, ਜੇ ਤੁਸੀਂ ਆਪਣੀਆਂ ਆਦਤਾਂ ਨੂੰ ਨਹੀਂ ਬਦਲਦੇ, ਤੁਸੀਂ ਉੱਥੇ ਹੀ ਉੱਥੇ ਹੀ ਬੈਠੇ ਰਹਿੰਦੇ ਆ ਜਿੱਥੇ ਹੈਗੇ ਆ, ਤਾਂ ਫਿਰ ਉਹ ਕਾਮਯਾਬ ਹੋ ਜਾਂਦੇ ਆ ਆਪਣੇ ਕੰਮ 'ਚ, ਤੇ ਤੁਸੀਂ ਕੰਟਰੋਲ ਹੋਣਾ ਸ਼ੁਰੂ ਹੋ ਜਾਂਦੇ ਆ। ਫਿਰ ਤੁਸੀਂ ਕਿੱਥੇ ਲੱਗ ਜਾਂਦੇ ਆ? ਆਟੋ ਪਾਇਲਟ ਮੋਡ ਤੇ। ਫਿਰ ਤੁਸੀਂ ਕੰਟਰੋਲ ਹੋਣਾ ਸ਼ੁਰੂ ਹੋ ਜਾਂਦੇ ਆ। ਜਿਹੜੇ ਰਿਸ਼ਤੇ ਹੁੰਦੇ ਆ, ਉਹ ਪਿਆਰ ਨਾਲ ਨਿਭਾਏ ਜਾਂਦੇ ਆ, ਠੀਕ ਆ, ਨਾ ਕਿ ਕਿਸੇ ਨੂੰ ਕੰਟਰੋਲ ਕਰਕੇ। ਦੇਖਭਾਲ ਕਰਕੇ, ਕਿਸੇ ਦੀ ਟੇਕ ਕੇਅਰ ਕਰਕੇ ਤੇ ਪਿਆਰ ਕਰਕੇ ਫਿਰ ਰਿਸ਼ਤੇ ਨਿਭਾਏ ਜਾਂਦੇ ਆ, ਕੰਟਰੋਲ ਨਾਲ ਨਹੀਂ। ਤੇ ਜਿਹੜਾ ਬੰਦਾ ਮਤਲਬੀ ਆ, ਸਿਰਫ ਆਪਣੇ ਤੱਕ ਹੀ ਸੀਮਤ ਰਹਿੰਦਾ ਆ, ਉਹ ਤੁਹਾਨੂੰ ਕਦੇ ਪਿਆਰ ਨਹੀਂ ਕਰ ਸਕਦਾ, ਉਹ ਤੁਹਾਨੂੰ ਕੰਟਰੋਲ ਹੀ ਕਰਕੇ ਰੱਖੇਗਾ, ਠੀਕ ਆ। ਇੱਥੋਂ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਦਾਂ ਕਿ ਕਿੱਥੇ ਗੱਲ ਕਰ ਰਹੀ ਹਾਂ ਮੈਂ, ਠੀਕ ਹੈ। ਉਹ ਤੁਹਾਨੂੰ ਕੰਟਰੋਲ ਹੀ ਕਰਕੇ ਰੱਖੇਗਾ ਤੇ ਤੁਸੀਂ ਕੰਟਰੋਲ ਹੁੰਦੇ ਜਾਓਗੇ ਜੇ ਤੁਸੀਂ ਆਪਣੇ ਆਪ ਨੂੰ ਉਸ ਸਿਚੁਏਸ਼ਨ ਚੋਂ ਨਹੀਂ ਕੱਢੋਗੇ। ਤੇ ਰਿਸ਼ਤੇ ਵਿੱਚ ਆਪਣੇ ਆਪ ਨੂੰ ਸਭ ਤੋਂ ਵੱਧ ਕੇ ਦੇਈ ਜਾਣਾ, ਉਹ ਨਾ ਨਾਰਾਜ਼ ਹੋ ਜਾਵੇ, ਹਾਏ ਉਹ ਨਾ ਹੋ ਜਾਵੇ, ਮੈਂ ਚੰਗਾ ਬਣ ਕੇ ਦਿਖਾਵਾਂ, ਮੈਂ ਚੰਗੀ ਲੱਗਾ, ਮੈਂ ਚੰਗਾ ਲੱਗਾ, ਲੋਕ ਮੈਨੂੰ ਇਹ ਨਾ ਕਹਿ ਦੇਣ ਵੀ ਇਹ ਬੁਰਾ ਆ, ਇਹ ਵੀ ਚੰਗੀ ਗੱਲ ਨਹੀਂ ਹੈਗੀ। ਹਰ ਟਾਈਮ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਤੇ ਲੱਗੇ ਰਹਿਣਾ ਵੀ ਮੈਂ ਚੰਗਾ, ਮੈਂ ਚੰਗਾ, ਮੈਨੂੰ ਲੋਕੀ ਬੁਰਾ ਨਾ ਕਹਿ ਦੇਣ, ਹਾਏ ਮੈਂ ਆਪਣੀਆਂ ਸਫਾਈਆਂ ਦੇ ਲਵਾਂ ਚੰਗੇ ਤਰੀਕੇ ਦੇ ਨਾਲ ਵੀ ਮੈਂ ਚੰਗਾ, ਮੈਂ ਚੰਗਾ, ਇਹ ਵੀ ਚੰਗੀ ਗੱਲ ਨਹੀਂ ਹੈਗੀ।
ਹੁਣ ਇੱਥੇ ਇੱਕ ਬਹੁਤ ਸੋਹਣੀ ਮੈਂ ਐਗਜ਼ਾਮਪਲ ਦੇਣ ਲੱਗੀ ਆ, ਧਿਆਨ ਨਾਲ ਸੁਣਿਓ, ਜੋ ਮੈਂ ਪੜ੍ਹੀ ਆ ਔਰ ਮੈਂ ਦੱਸਣਾ ਚਾਹੁੰਦੀ ਆ, ਠੀਕ ਆ। ਵਾਓ, ਲਾਈਕ ਵੰਡਰਫੁਲ ਆ। ਗੱਲ ਇਦਾਂ ਆ, ਤੁਸੀਂ ਇੱਕ ਕਲੇਸ਼ੀ ਨਾਲ ਰਹਿ ਰਹੇ ਆ, ਠੀਕ ਆ, ਤੁਸੀਂ ਇੱਕ ਕਲੇਸ਼ੀ ਨਾਲ ਰਹਿ ਰਹੇ ਆ ਤੇ ਦੂਜਾ ਬੰਦਾ ਜਿਹੜਾ ਵਿਚਾਰਾ ਉਹਨਾਂ ਪਿਸ ਰਿਹਾ ਆ, ਉਹ ਉਹ ਬੰਦਾ, ਠੀਕ ਆ, ਉਹ ਉਹ ਸ਼ਿਕਾਰ ਜਿਹੜਾ ਜਿਹੜਾ ਸ਼ਿਕਾਰ ਦੇ ਸ਼ਿਕਾਰ ਬਣ ਕੇ ਬੈਠਾ ਹੋਇਆ ਇੱਕ ਬਤਕ ਦੇ ਬਰਾਬਰ ਆ, ਠੀਕ ਆ। ਜਿੱਦਾਂ ਇੱਕ ਜਿੱਦਾਂ ਇੱਕ ਕਿ ਜਿਹੜੀ ਬਤਕ ਆ, ਠੀਕ ਆ, ਉਹ ਆਪਣੇ ਉੱਥੇ ਬੈਠੀ ਹੋਈ ਆ, ਉਹਦਾ ਸ਼ਿਕਾਰ ਦਾ ਮੌਸਮ ਚੱਲ ਰਿਹਾ ਤੇ ਉਹਨੂੰ ਪਤਾ ਵੀ ਆ ਕਿ ਸ਼ਿਕਾਰੀ ਮੈਨੂੰ ਗੋਲੀ ਮਾਰ ਮਾਰ ਸਕਦਾ ਆ, ਠੀਕ ਆ। ਤੇ ਜਦੋਂ ਬਤਕ ਨੂੰ ਇਹ ਅੰਦਾਜ਼ਾ ਹੈਗਾ ਕਿ ਉਹ ਮੈਨੂੰ ਗੋਲੀ ਮਾਰ ਸਕਦਾ, ਫਿਰ ਉਹ ਆਪਣੇ ਆਪ ਨੂੰ ਬਚਾ ਕਿਉਂ ਨਹੀਂ ਰਹੀ? ਉਸ ਸਿਚੁਏਸ਼ਨ ਚੋਂ ਨਿਕਲ ਕਿਉਂ ਨਹੀਂ ਰਹੀ ਹੈਗੀ? ਤੇ ਉਹ ਸ਼ਿਕਾਰੀ ਤਾਂ ਕੋਈ ਵੀ ਹੋ ਸਕਦਾ, ਤੁਹਾਡੇ ਘਰਦਿਆਂ ਚੋਂ ਕੋਈ ਹੋ ਸਕਦਾ ਜਿਹੜਾ ਤੁਹਾਨੂੰ ਕੰਟਰੋਲ ਕਰ ਰਿਹਾ ਹੋਵੇ ਕਲੇਸ਼ੀ, ਤੁਹਾਡੇ ਮਾਂ ਪਿਓ ਚੋਂ ਕੋਈ ਹੋ ਸਕਦਾ ਆ, ਤੁਹਾਡੇ ਭੈਣ ਭਰਾ ਚੋਂ ਕੋਈ ਹੋ ਸਕਦਾ, ਤੁਹਾਡੇ ਰਿਸ਼ਤੇਦਾਰਾਂ ਚੋਂ ਕੋਈ ਹੋ ਸਕਦਾ। ਜਦੋਂ ਉਸ ਬਤਕ ਨੂੰ ਇੱਥੇ ਹੁਣ ਐਗਜ਼ਾਮਪਲ ਜਿਹੜੀ ਮੈਂ ਦਿੱਤੀ, ਬਤਕ ਨੂੰ ਅੰਦਾਜ਼ਾ ਹੈ ਕਿ ਇਹ ਬੰਦਾ ਮੇਰਾ ਨੁਕਸਾਨ ਕਰ ਸਕਦਾ, ਪਰ ਉਹ ਫੇਰ ਵੀ ਉੱਥੇ ਬੈਠੀ ਰਹਿੰਦੀ ਆ, ਆਪਣੇ ਨੂੰ ਕੰਟਰੋਲ ਕਰਾਈ ਜਾ ਰਹੀ ਆ। ਇਸ ਤੋਂ ਭਾਵ ਕਿ ਜਦੋਂ ਤੁਹਾਨੂੰ ਆਪਣੇ ਕਲੇਸ਼ੀ ਪਾਰਟਨਰ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਹੁੰਦਾ ਆ ਕਿ ਇਹ ਬੰਦਾ ਮੈਨੂੰ ਕੰਟਰੋਲ ਕਰ ਰਿਹਾ, ਇਹ ਬੰਦਾ ਮੇਰੇ ਤੇ ਪੂਰਾ ਆਪਣਾ ਉਹ ਕਰ ਰਿਹਾ ਆ, ਤੁਸੀਂ ਕਿਉਂ ਨਹੀਂ ਆਪਣੇ ਆਪ ਲਈ ਖੜੇ ਹੁੰਦੇ, ਕਿਉਂ ਨਹੀਂ ਸਟੈਂਡ ਲੈਂਦੇ? ਮਤਲਬ ਕਹਿਣ ਦਾ ਵੀ ਬਤਕ ਉੱਥੇ ਬੈਠੀ ਕਿਉਂ ਹੋਣੀ ਚਾਹੀਦੀ ਆ, ਦੱਸੋ? ਜਦੋਂ ਉਹਨੂੰ ਪਤਾ ਸ਼ਿਕਾਰੀ ਨੇ ਉਹਨੂੰ ਗੋਲੀ ਮਾਰ ਦੇਣੀ, ਬਤਕ ਉੱਥੇ ਬੈਠੀ ਹੀ ਕਿਉਂ ਹੋਣੀ ਚਾਹੀਦੀ ਆ? ਸੋਚਿਓ ਇਹਦੇ ਬਾਰੇ ਮਾੜਾ ਜਿਹਾ। ਤੇ ਜਿਹੜਾ ਇੱਕ ਵਿਅਕਤੀ ਹੁੰਦਾ, ਜਿਹੜਾ ਜੇ ਆਪਾਂ ਲੈ ਲਓ ਕਿ ਜਿਹੜਾ ਕਲੇਸ਼ੀ ਹੁੰਦਾ ਆ, ਠੀਕ ਆ, ਉਹ ਇੱਕ ਐਦਾਂ ਦੇ ਬੰਦਿਆਂ ਦੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਉੜਦੇ ਬਾਂਦਰ। ਉੜਦੇ ਬਾਂਦਰ ਭਾਵ ਰਿਸ਼ਤੇਦਾਰ ਹੋ ਗਏ, ਤੁਹਾਡਾ ਕੋਈ ਵੀ ਜਿਹੜਾ ਬੰਦਾ ਇਦਾਂ ਦੀਆਂ ਹਰਕਤਾਂ ਕਰਦਾ, ਚੁਗਲੀਆਂ ਕਰਦਾ, ਉਹ ਇਹ ਉੜਦੇ ਬਾਂਦਰਾਂ ਦੀ ਸਹਾਇਤਾ ਲੈਂਦਾ, ਠੀਕ ਆ। ਕਲੇਸ਼ੀ ਉਹਨਾਂ ਦੀ ਸਹਾਇਤਾ ਲੈ ਕੇ ਤੁਹਾਡੇ ਤੇ ਇਲਜ਼ਾਮ ਲਾਏਗਾ, ਠੀਕ ਆ, ਤੁਹਾਡੇ ਤੇ ਇਲਜ਼ਾਮ ਲਾਏਗਾ ਕਿ ਇਹ ਬੰਦਾ ਚੁਗਲੀਆਂ ਚੁਗਲੀਆਂ ਕਰੇਗਾ ਤੁਹਾਡੀਆਂ, ਤੁਹਾਨੂੰ ਬਲੈਕਮੇਲ ਕਰਵਾ ਕਰੇਗਾ ਜਾਂ ਕਰਵਾਏਗਾ, ਠੀਕ ਆ, ਜਾਂ ਤੁਹਾਡੇ ਤੇ ਤੋਹਮਤਾਂ ਲਾਏਗਾ। ਹੁਣ ਮੋਸਟਲੀ ਕੁੜੀਆਂ ਨਾਲ ਇਦਾਂ ਹੀ ਹੁੰਦਾ ਨਾ, ਮੋਸਟਲੀ ਕੁੜੀਆਂ ਨਾਲ ਹੁੰਦਾ ਨਾ, ਜਦੋਂ ਮੁੰਡਿਆਂ ਨੇ ਉਹਨੂੰ ਛੱਡਣਾ ਹੁੰਦਾ ਜਾਂ ਕੁੜੀਆਂ ਜੋ ਵੀ ਆ, ਉਹ ਕੀ ਕਰਦੇ ਆ, ਤੋਹਮਤਾਂ ਲਾਉਂਦੇ ਆ, ਗੰਦਾ ਉਹਨਾਂ ਨੂੰ ਗੰਦਾ ਕਿਰਦਾਰ ਦੱਸਦੇ ਉਹਨਾਂ ਦਾ, ਤੂੰ ਤਾਂ ਗੰਦੀ ਆ, ਤੂੰ ਤਾਂ ਐਂ ਆ, ਠੀਕ ਆ, ਤੂੰ ਤਾਂ ਆ ਕਰਦੇ ਆ ਨਾ ਇਦਾਂ। ਇਹਨਾਂ ਨੂੰ ਕਹਿੰਦੇ ਆ ਉੱਡਦੇ ਬਾਂਦਰ। ਇਹ ਜਿਹੜੇ ਆ ਫਿਰ ਉਹਨਾਂ ਤੇ ਇਲਜ਼ਾਮ ਲਾਉਂਦੇ ਆ ਕੁੜੀਆਂ ਦੇ ਉੱਤੇ ਵੀ ਐਦਾਂ ਤੁਸੀਂ ਐਦਾਂ, ਤੁਹਾਨੂੰ ਬਲੈਕਮੇਲ ਕਰਨਾ, ਤੁਹਾਡਾ ਪੈਸਾ ਹੜਪ ਜਾਣਾ, ਠੀਕ ਆ, ਤੁਹਾਡਾ ਯੂਜ਼ ਕਰਨਾ, ਤੁਹਾਨੂੰ ਹਰ ਪੱਖੋਂ ਯੂਜ਼ ਕਰਕੇ ਤੇ ਫਿਰ ਤੁਹਾਡੀਆਂ ਚਰਿੱਤਰ ਦੇ ਉੱਤੇ ਉਂਗਲੀਆਂ ਚੱਕ ਚੱਕ ਕੇ ਤੁਹਾਨੂੰ ਸਾਰੇ ਪਾਸਿਓਂ ਬਦਨਾਮ ਕਰਾ ਦੇਣਾ, ਠੀਕ ਆ।
ਇਹ ਬੰਦੇ ਇਦਾਂ ਕੰਟਰੋਲ ਕਰਦੇ ਆ, ਠੀਕ ਆ? ਔਰ ਫਿਰ ਉਹਨੂੰ ਜਿਹੜਾ ਮੋਹਰਲਾ ਬੰਦਾ, ਉਹਨੂੰ ਮੌਜ ਮਸਤੀ ਆਪਣੀ ਕਰਨ ਕਰਨ ਹੀ ਨਾ ਦੇਣੀ। ਆਪ ਸਾਰੀ ਮੌਜ ਮਸਤੀ ਕਰਨੀ, ਅਗਲੇ ਨੂੰ ਕਰਨ ਨਹੀਂ ਦੇਣੀ। ਤੂੰ ਮੇਰੇ ਕੰਟਰੋਲ 'ਚ ਆ, ਤੂੰ ਕੁਝ ਨਹੀਂ ਕਰਨਾ, ਜੇ ਤੂੰ ਇੱਥੋਂ ਨਿਕਲੀ ਜੀ ਹਾਇਓ ਮੇਰੀ ਜਨਾਨੀ ਕਲੇਸ਼ਣ ਜੀ ਹਾਇਓ ਜੀ ਏਦਾਂ। ਉਹ ਵਿਚਾਰਾ ਬੰਦਾ ਜਿਹੜਾ ਪਿਸਿਆ ਹੋਇਆ ਆ, ਉਹ ਕੀ ਕਰੂਗਾ, ਕਿਹਨੂੰ ਦੱਸੂਗਾ? ਠੀਕ ਆ? ਇਸ ਤੋਂ ਬੈਟਰ ਉਹ ਕੀ ਕਰੂਗਾ? ਆਪਣੇ ਆਪ ਤੇ ਕੰਮ ਕਰੇ, ਆਪਣੇ ਆਪ ਦੀਆਂ ਬਾਉਂਡਰੀ ਸੈੱਟ ਕਰ ਲਵੇ। ਇਹ ਮੈਂ ਇਹਦਾ ਕਨਕਲੂਜਨ ਦੇ ਰਹੀ ਹਾਂ। ਆਪਣੇ ਆਪ ਨੂੰ ਇੰਨਾ ਕੁ ਸਟਰੋਂਗ ਬਣਾ ਲਵੇ ਕਿ ਅਗਲੇ ਬੰਦੇ ਦੇ ਕੰਟਰੋਲ ਕਰ ਹੀ ਨਾ ਸਕੇ ਅਗਲਾ ਬੰਦਾ, ਠੀਕ ਆ? ਉੱਥੇ ਉਹ ਬਤਕ ਜਿਹੜੀ ਉਹ ਇਹ ਕੰਮ ਕਰੇ, ਸਮਝਦੇ ਆ? ਉਹ ਐਗਜ਼ਾਮਪਲ ਸੀ ਬਤਕ ਦੀ। ਮੈਂ ਇੱਥੇ ਕੁੜੀਆਂ ਨੂੰ ਕਹਿ ਰਹੀ ਹਾਂ, ਭੈਣਾਂ ਨੂੰ ਕਹਿ ਰਹੀ ਹਾਂ, ਕੰਟਰੋਲ ਪਾਵਰ ਦੇ ਵਿੱਚ ਜੇ ਤੁਸੀਂ ਆਪਣਾ ਰਿਮੋਟ ਅਗਲੇ ਦੇ ਹੱਥ 'ਚ ਦੇਣਾ ਆ, ਫਿਰ ਤਾਂ ਅਗਲਾ ਤੁਹਾਨੂੰ ਚਲਾਊਗਾ ਹੀ, ਫਿਰ ਤਾਂ ਤੁਸੀਂ ਗਏ। ਆਪਣਾ ਰਿਮੋਟ ਲਓ ਉਹਨਾਂ ਤੋਂ ਵਾਪਸ, ਆਪਣਾ ਕੰਟਰੋਲ ਰੱਖੋ ਆਪਣੇ ਹੱਥ 'ਚ, ਆਪਣੀਆਂ ਬਾਉਂਡਰੀਆਂ ਕਰ ਲਓ ਸੈੱਟ। ਮੈਂ ਕਹਿੰਦੀ ਕੋਈ ਹੱਥ ਨਹੀਂ ਲਾ ਸਕਦਾ, ਕੋਈ ਕੁਝ ਕਹਿ ਨਹੀਂ ਸਕਦਾ, ਠੀਕ ਆ? ਪਰ ਜਦੋਂ ਤੁਸੀਂ ਆਪਣਾ ਕੰਟਰੋਲ ਦੇ ਦਿੰਦੇ ਆ, ਜਿਹੜਾ ਇੱਕ ਮਤਲਬੀ ਕਲੇਸ਼ੀ ਆ, ਫਿਰ ਉਹ ਇਹ ਉੜਦੇ ਬਾਂਦਰਾਂ ਦਾ ਸਹਾਰਾ ਲੈ ਕੇ ਫਿਰ ਤੁਹਾਨੂੰ ਬਦਨਾਮ ਤਾਂ ਕਰ ਕਰੇਗਾ ਹੀ, ਤੁਹਾਡੀਆਂ ਚੁਗਲੀਆਂ ਕਰੇਗਾ, ਤੁਹਾਡੇ ਉੱਤੇ ਲਾਂਛਨ ਲਾਏਗਾ ਬੁਰੇ ਬੁਰੇ, ਇਹ ਐਂ ਆ, ਇਹ ਓਂ ਆ, ਇਹ ਐਦਾਂ ਆ, ਭਾਵੇਂ ਤੁਸੀਂ ਉਹ ਕੁਝ ਕੀਤਾ ਵੀ ਨਾ ਹੋਵੇ, ਤੁਹਾਨੂੰ ਬਦਨਾਮ ਕਰੇਗਾ ਸੁਸਾਇਟੀ 'ਚ, ਕਮਿਊਨਿਟੀ 'ਚ। ਇਹ ਹੁੰਦੇ ਉੜਦੇ ਬਾਂਦਰ ਕਲੇਸ਼ੀ, ਠੀਕ ਹੈ? ਫਿਰ ਇਹਨਾਂ ਨੇ ਮੰਨਣਾ ਨਹੀਂ ਕਿ ਅਸੀਂ ਕਲੇਸ਼ੀ, ਉਹ ਵੀ ਦੂਜੇ ਤੇ ਪਾਉਣਾ, ਤੂੰ ਕਲੇਸ਼ੀ, ਤੂੰ ਤੂੰ ਆ ਤੂੰ। ਇਹ ਇਹਨਾਂ ਨੇ ਤੁਹਮਤ ਪਹਿਲਾਂ ਲਾਣ ਜਾਣੀ ਹੈ ਵੀ ਸਾਡੇ ਤੇ ਨਾ ਲੱਗ ਜੇ, ਅਸੀਂ ਪਹਿਲੇ ਉਂਗਲੀ ਕਰ ਦਿੰਦੇ ਵੀ ਤੂੰ ਆ। ਇਹ ਹੁੰਦੇ ਆ, ਠੀਕ ਆ? ਸੋ ਆਪਣੀ ਕੰਟਰੋਲ ਪਾਵਰ ਇਹਨਾਂ ਦੇ ਹੱਥ 'ਚ ਦੇਣ ਨਾਲੋਂ ਚੰਗਾ ਆਪਣੇ ਆਪ ਤੇ ਕੰਮ ਕਰੋ। ਮੈਂ ਆਪਣੀ ਬਰੀਥਿੰਗ ਪ੍ਰੈਕਟਿਸ ਕਰੋ, ਉਹਨਾਂ ਤੁਹਾਡੀ ਧੁੰਦ ਪਰੇ ਹੋਣ ਲੱਗ ਪੈਣੀ, ਤੁਹਾਡਾ ਦਿਮਾਗ ਖੁੱਲਣ ਲੱਗ ਪੈਣਾ, ਤੁਹਾਨੂੰ ਮਹੀਨੇ ਇੱਕ ਦੇ ਵਿੱਚ ਪਤਾ ਲੱਗ ਜਾਣਾ ਵੀ ਤੁਸੀਂ ਕਿੱਥੇ ਸੀਗੇ, ਤੁਸੀਂ ਹੁਣ ਕਿੱਥੇ ਖੜ ਗਏ ਆ। ਇੰਨੀ ਪਾਵਰ ਹੈ ਬਰੀਥਿੰਗ ਪ੍ਰੈਕਟਿਸ ਦੇ ਵਿੱਚ, ਅਗਰ ਤੁਹਾਨੂੰ ਪਤਾ ਨਾ ਹੋਵੇ ਜਾਂ ਤੁਹਾਨੂੰ ਪਤਾ ਹੋਵੇ, ਠੀਕ ਹੈ? ਜਿਹੜੀਆਂ ਇਹੀ ਚੀਜ਼ਾਂ ਹੁੰਦੀਆਂ ਆ, ਉਹ ਰਿਸ਼ਤੇ ਨੂੰ ਇੰਨਾ ਕੁ ਕਮਜ਼ੋਰ ਕਰਦੀਆਂ ਜਾਂਦੀਆਂ ਆ ਕਿ ਉਹ ਰਿਸ਼ਤਾ ਰਹਿ ਨਹੀਂ ਪਾਉਂਦਾ। ਉਹ ਇਸੇ ਕਰਕੇ ਨਹੀਂ ਰਹਿ ਪਾਉਂਦਾ ਕਿਉਂਕਿ ਜਿਹੜਾ ਰਿਸ਼ਤਾ ਉਹ ਇੱਕ ਪਿਆਰ ਮੁਹੱਬਤ ਨਾਲ ਚੱਲਣ ਵਾਲੀ ਚੀਜ਼ ਆ, ਠੀਕ ਆ? ਇੱਕ ਦੇਖਭਾਲ, ਇੱਕ ਦੂਜੇ ਨੂੰ ਕੇਅਰ ਕਰਨ ਵਾਲੀ ਚੀਜ਼ ਆ, ਜਿਹਨੂੰ ਕਿ ਤੁਸੀਂ ਬੈਨੀਫਿਟ ਦੇ ਤੌਰ ਤੇ ਯੂਜ਼ ਕਰਦੇ ਹੋ, ਕੰਟਰੋਲ ਪਾਵਰ ਕਰਦੇ ਹੋ ਕਿਸੇ ਦੇ ਉੱਤੇ, ਠੀਕ ਆ? ਕੰਟਰੋਲ ਕਰਕੇ ਰੱਖਣਾ ਅਗਲੇ ਬੰਦੇ ਨੂੰ ਵੀ ਇਹ ਮੇਰੀ ਜੁੱਤੀ ਦੇ ਥੱਲੇ ਰਵੇ। ਇਹ ਇਹ ਚੀਜ਼ਾਂ ਚੇਂਜ ਕਰੋ, ਠੀਕ ਆ? ਜਨਾਨੀ ਬੰਦਾ ਦੋਨੋਂ ਬਰਾਬਰ ਆ, ਕੋਈ ਥੱਲੇ ਉੱਤੇ ਨਹੀਂ ਹੈਗਾ, ਦੋਨਾਂ ਨੂੰ ਬਰਾਬਰ ਲੈ ਕੇ ਚੱਲੋ। ਜਿਹੜੀ ਤੁਹਾਡੇ ਦਿਮਾਗਾਂ 'ਚ ਤੁਹਾਡੇ ਘਰਦਿਆਂ ਨੇ ਗੱਲਾਂ ਪਾਈਆਂ ਹੋਈਆਂ ਨਾ ਬੰਦਿਆਂ ਦੇ, ਜਨਾਨੀ ਤਾਂ ਪੈਰ ਦੀ ਜੁੱਤੀ ਐ, ਜਨਾਨੀ ਤਾਂ ਐ ਐ, ਜਨਾਨੀ ਨੂੰ ਤਾਂ ਆਂ ਰੱਖੋ, ਇਹ ਤੁਹਾਡੇ ਖਾਨਦਾਨ ਦੀਆਂ ਪਾਈਆਂ ਹੋਈਆਂ ਗੰਦੀਆਂ ਆਦਤਾਂ ਤੁਹਾਡੇ ਦਿਮਾਗ ਵਿੱਚ ਆ, ਗੋਰਿਆਂ ਦੇ ਤਾਂ ਹੈ ਨਹੀਂ। ਸੋ ਇਹਨਾਂ ਨੂੰ ਕੱਢੋ। ਜਿੱਦਣ ਤੁਸੀਂ ਆਪਣੇ ਨਾਲ ਆਪਣੇ ਵਾਂਗੂ ਹੀ ਸੋਚਣ ਲੱਗ ਪਏ ਵੀ ਨਾਲ ਦਾ ਬੰਦਾ ਵੀ ਮੇਰਾ ਇਦਾਂ ਦਾ ਹੀ ਆ, ਤਾਂ ਤੁਸੀਂ ਤੁਹਾਡੇ 'ਚ ਲੜਾਈਆਂ ਹੀ ਖਤਮ ਹੋ ਜਾਣੀਆਂ। ਇਹ ਜਿਹੜੇ ਡਿਫਰੈਂਸਿਸ ਪਾਏ ਗਏ ਨਾ, ਇਹ ਕਮ ਅਕਲ ਬੰਦਿਆਂ ਦੇ ਪਾਏ ਹੋਏ ਆ ਤੁਹਾਡੇ ਦਿਮਾਗ 'ਚ। Change it.